ਕਾਬੂ ਉਸ ਹੋਣਾ ਵੀ ਨਹੀਂ, ਅਧੂਰੀ ਤ੍ਰਿਸ਼ਨਾ ਦੀ ਸ਼ਕਤੀ ਹੈ ਉਸ ਅੰਦਰ। ਤੇ ਇਹ ਸਾਰੀ ਜ਼ਮੀਨ ਉਸ ਦੇ ਦਾਦੇ ਨੂੰ ਅੰਗਰੇਜ਼ਾਂ ਨੇ ਇਨਾਮ ਵਿੱਚ ਦਿੱਤੀ ਸੀ। ਦੇਸ਼ ਆਜ਼ਾਦ ਹੋਇਆ ਤਾਂ ਸਰਕਾਰਾਂ ਕਹਿੰਦੀਆਂ ਇਹ ਜ਼ਮੀਨ ਸ਼ਾਮਲਾਟ ਹੈ। ਸਾਰੀ ਉਮਰ ਘੁਲ ਘੁਲ ਕੇ ਮਰ ਗਏ ਦੋਵੇਂ ਪਿਓ ਪੁੱਤ, ਪਰ ਕਬਜ਼ਾ ਨਹੀਂ ਮਿਲਿਆ ਇਸ ਜ਼ਮੀਨ ਦਾ। ਪੁੱਤ ਨੂੰ ਬਹੁਤ ਆਸ ਸੀ, ਪਰ ਜਦੋਂ ਨਾ ਪੁੱਗੀ ਤਾਂ ਮਨ ਵਿੱਚ ਤ੍ਰਿਸ਼ਨਾ ਲੈ ਕੇ ਮਰ ਗਿਆ ਉਹ ਇਸ ਜ਼ਮੀਨ ਖਾਤਰ, ਤ੍ਰਿਸ਼ਨਾ। ਤੇ ਇਹੀ ਤ੍ਰਿਸ਼ਨਾ, ਇਹੀ ਤ੍ਰਿਸ਼ਨਾ ਉਸ ਦੇ ਮੱਥੇ ਤੇ ਸਿੰਗ ਦੇ ਰੂਪ ਵਿੱਚ ਉੱਗ ਆਈ ਹੈ। ਕਬਜ਼ਾ ਸਮਝਦਾ ਹੈ ਆਪਣਾ ਇਸ ਜ਼ਮੀਨ ਉੱਤੇ, ਤਾਂ ਹੀ ਤਾਂ ਉਹ ਕਿਸੇ ਨੂੰ ਪੈਰ ਨਹੀਂ ਧਰਨ ਦਿੰਦਾ ਇਸ ਜ਼ਮੀਨ ਦੇ ਉੱਤੇ।
ਅਸੀਂ ਉਸ ਸਿੰਗ ਵਾਲੇ ਭੂਤ ਤੋਂ ਬਹੁਤ ਤੰਗ ਆ ਚੁੱਕੇ ਹਾਂ। ਇਹ ਉਜਾੜ ਨਾਲ ਲੱਗਦੀ ਜ਼ਮੀਨ ਸਾਰੀ ਸਾਡੀ ਹੈ ਤੇ ਸਾਡਾ ਘਰ ਇਸ ਜ਼ਮੀਨ ਦੇ ਪਰਲੇ ਪਾਸੇ। ਪਰ ਜਦੋਂ ਅਸੀਂ ਖੇਤਾਂ ਵਿੱਚ ਆਉਣਾ ਹੁੰਦਾ ਤਾਂ ਸਾਨੂੰ 2-2.5 ਕਿਲੋਮੀਟਰ ਦਾ ਵਲ ਪਾ ਕੇ ਆਉਣਾ ਪੈਂਦਾ। ਸਭ ਤੋਂ ਪਹਿਲਾਂ ਉਸ ਭੂਤ ਨੇ ਜਿਸ ਵਿਅਕਤੀ ਤੇ ਹਮਲਾ ਕੀਤਾ, ਉਹ ਕੋਈ ਹੋਰ ਨਹੀਂ ਸਗੋਂ ਸਾਡਾ ਹੀ ਸੀਰੀ ਸੀ। ਆਓ ਤੁਹਾਨੂੰ ਉਸ ਨਾਲ ਮਿਲਾਉਂਦਾ ਹਾਂ। ਪਰ ਉਹ ਸ਼ਾਮ ਵਾਲੀ ਘਟਨਾ ਤੋਂ ਇੰਨਾ ਘਬਰਾ ਚੁੱਕਾ ਹੈ ਕਿ ਕਿਸੇ ਨਾਲ ਵੀ ਇਸ ਬਾਰੇ ਗੱਲ ਨਹੀਂ ਕਰਨੀ ਚਾਹੁੰਦਾ। ਪਹਿਲਾਂ ਤਾਂ ਆਮ ਵਾਂਗ ਲੋਕ ਇੱਥੇ ਜੰਗਲ ਪਾਣੀ ਆਇਆ ਕਰਦੇ ਸਨ, ਪਰ ਹੁਣ ਇੱਧਰ ਕੋਈ ਵੀ ਨਹੀਂ ਆਉਂਦਾ। ਆ ਰਿਹਾ ਸਾਡਾ ਸੀਰੀ।
ਉਹ ਬਾਈ ਜੀ, ਕੀ ਦੱਸੀਏ ਤੇ ਕੀ ਨਾ ਦੱਸੀਏ। ਉਸ ਦਿਨ ਜਦੋਂ ਮੈਂ ਘਰੋਂ ਖੇਤ ਵਾਸਤੇ ਨਿਕਲਿਆ ਤਾਂ ਆਥਣ ਜਿਹੇ ਦਾ ਵੇਲਾ ਸੀ ਤੇ ਸਾਨੂੰ ਖੇਤ ਜਾਣ ਵਾਸਤੇ ਉਜਾੜ ਵਿੱਚ ਦੀ ਲੰਘਣਾ ਪੈਂਦਾ ਹੈ। ਤੇ ਹਜੇ ਮੈਂ ਉਜਾੜ ਦੇ ਅੱਧ ਵਿਚਾਲੇ ਗਿਆ ਸੀ, ਇੱਕ ਤੜਾਹ ਕਰਦਾ ਪੱਥਰ ਮੇਰੇ ਪੈਰਾਂ 'ਚ ਡਿੱਗਿਆ। ਮੈਂ ਸੋਚਿਆ ਕੋਈ ਸ਼ਰਾਰਤ ਕਰਦਾ ਹੋਊ, ਪਰ ਸ਼ਰਾਰਤ ਕਾਹਦੀ? ਹਜੇ ਮੈਂ ਇੱਕ ਅੱਧਾ ਕਦਮ ਹੋਰ ਅੱਗੇ ਪੱਟਿਆ, ਫਿਰ ਬਾਈ ਜੀ ਇੱਕ ਪੱਥਰ ਹੋਰ ਆ ਕੇ ਮੇਰੇ ਕਦਮਾਂ 'ਚ ਡਿੱਗ ਪਿਆ। ਮੈਂ ਕਿਹਾ ਮਨਾ ਜ਼ਰੂਰ ਕੋਈ ਗੜਬੜ ਹੈ। ਘਬਰਾ ਤਾਂ ਮੈਂ ਗਿਆ, ਪਰ ਸੋਚਿਆ ਵੀ ਜਾਣਾ ਪੈਣਾ ਖੇਤ। ਹਜੇ ਮੈਂ ਦੋ ਚਾਰ ਕਦਮ ਹੀ ਪੱਟੇ ਸੀ, ਬਾਈ ਜੀ ਇਧਰੋਂ ਪੱਥਰ, ਇਧਰੋਂ ਪੱਥਰ, ਇਧਰੋਂ ਪੱਥਰ, ਇਧਰੋਂ ਪੱਥਰ, ਪੱਥਰਾਂ ਦਾ ਤਾਂ ਮੀਂਹ ਵਰਨ ਲੱਗ ਪਿਆ। ਐਡੀਆਂ ਐਡੀਆਂ ਇੱਟਾਂ, ਐਡੇ ਐਡੇ ਪੱਥਰ। ਮੈਂ ਤਾਂ ਲਈ ਦਈ ਦਾ ਨਿਕਲ ਗਿਆ ਬਾਈ ਜੀ। ਮਸਾਂ ਜਾ ਕੇ ਘਰੇ ਪਹੁੰਚਿਆ ਤੇ ਜਾਣ ਸਾਰ ਬਲਦ ਦੀ ਪੂਛ ਫੜ ਲਈ। ਮੈਨੂੰ ਕਿਸੇ ਸਿਆਣੇ ਪੰਡਤ ਨੇ ਦੱਸਿਆ ਸੀ ਬਈ ਗਊ ਦੇ ਜਾਇਆਂ ਦੇ ਭੂਤ ਪ੍ਰੇਤਾਂ ਨੇੜੇ ਨਹੀਂ ਲੱਗਦੇ। ਆਹ ਲੱਗੇ ਬਾਈ ਜੀ ਕੰਨ ਨੂੰ ਹੱਥ। ਆਪਾਂ ਅੱਜ ਤੋਂ ਬਾਅਦ ਇਸ ਉਜਾੜ ਵਿੱਚ ਨਹੀਂ ਲੰਘਣਾ। ਨਾ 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 ਨਾ, ਆਪਾਂ ਨਹੀਂ ਇਸ ਉਜਾੜ ਵਿੱਚ ਦੀ ਲੰਘਦੇ।
ਜਦੋਂ ਮੈਨੂੰ ਇਸਨੇ ਆ ਕੇ ਸਾਰੀ ਗੱਲ ਦੱਸੀ, ਮੈਨੂੰ ਤਾਂ ਐਂ ਲੱਗਾ ਭਈ ਕੋਈ ਬੰਦਾ ਖਾ ਪੀ ਕੇ ਚਾਂਬਲ ਗਿਆ ਹੋਊ। ਮੈਂ ਬੰਦੇ ਤੇ ਅਸਲਾ ਲੈ ਕੇ ਉਧਰ ਨੂੰ ਤੁਰ ਪਿਆ। ਹਾਲੇ 25-30 ਕਦਮ ਹੀ ਪੱਟੇ ਹੋਣਗੇ ਕਿ ਚਾਣਚੱਕ ਉਧਰਲੇ ਪਾਸਿਓਂ ਇੰਨੀ ਗੰਦੀ ਬੋ ਆਉਣ ਲੱਗ ਗਈ, ਇੰਨੀ ਗੰਦੀ ਬੋ ਆਉਣ ਲੱਗ ਗਈ ਕਿ ਸਾਡਾ ਤਾਂ ਉੱਥੇ ਖੜਾ ਰਹਿਣਾ ਮੁਸ਼ਕਲ ਹੋ ਗਿਆ।
ਸਰਪੰਚ ਦੇ ਦੱਸਣ ਮੁਤਾਬਕ ਜਦੋਂ ਉਹ ਉਜਾੜ ਵਿੱਚ ਪਹੁੰਚੇ ਤਾਂ ਅਚਾਨਕ ਉਹਨਾਂ ਨੂੰ ਮਹਿਸੂਸ ਹੋਇਆ ਜਿਵੇਂ ਕਿਸੇ ਅਦਿੱਖ ਤਾਕਤ ਨੇ ਉਹਨਾਂ ਦਾ ਰਾਹ ਰੋਕ ਲਿਆ ਹੋਵੇ।
ਫਿਰ ਚਾਰੇ ਪਾਸਿਓਂ ਇੰਨੀ ਗੰਦੀ ਬੋ ਉੱਠੀ ਕਿ ਉਹਨਾਂ ਦਾ ਉਜਾੜ ਵਿੱਚ ਖੜਨਾ ਮੁਸ਼ਕਲ ਹੋ ਗਿਆ।
ਅਗਲੇ ਦਿਨ ਅਸੀਂ ਪਿੰਡ ਵਾਲਿਆਂ ਨਾਲ ਸਲਾਹ ਕੀਤੀ ਤੇ ਜਿਵੇਂ ਹੀ ਲੋਕਾਂ ਦੀ ਰਾਏ ਹੋਈ, ਅਸੀਂ ਪਿੰਡ ਵਿੱਚ ਇੱਕ ਸਿਆਣਾ ਸੱਦ ਲਿਆਂਦਾ।
ਮੈਂ ਤਾਂ ਹੱਡੀਆਂ ਵੇਖ ਕੇ ਕਹਿ ਦਿੱਤਾ ਸੀ ਕਿ ਕੋਈ ਸਧਾਰਨ ਪ੍ਰੇਤ ਨਹੀਂ, ਕਿਸੇ ਮਸਾਣੀ ਦੀਆਂ ਹੱਡੀਆਂ ਮਸਾਣੀ ਦੀਆਂ। ਓਏ ਐਰਾ ਗੈਰਾ ਪ੍ਰੇਤਾਂ ਡਰਦਾ ਹੀ ਇਹਨਾਂ ਨੂੰ ਹੱਥ ਨਹੀਂ ਪਾਉਂਦਾ। ਦੇਖਣ ਨੂੰ ਤਾਂ ਹੱਡੀਆਂ ਬੜਾ ਕਾਗਜ਼ੀ ਫੁੱਲ ਜਾਪਦੀਆਂ ਸੀ, ਪਰ ਚੁੱਕੀਆਂ ਨਹੀਂ ਸੀ ਗਈਆਂ ਕਿਸੇ ਕੋਲੋਂ, ਕਿਉਂਕਿ ਇਹਨਾਂ ਦੇ ਉੱਤੇ ਪ੍ਰੇਤ ਦੀ ਸ਼ਕਤੀ ਜੋ ਸੀ। ਮੈਂ ਹਾਰ ਕੇ ਉੱਥੇ ਹੀ ਧੂਣਾ ਲਾ ਕੇ ਬਹਿ ਗਿਆ। ਸਾਰਾ ਪਿੰਡ ਗਵਾਹ ਹੈ ਕਿ 5 ਘੰਟੇ ਧੂਣਾ ਚੱਲਦਾ ਰਿਹਾ। ਪਹਿਲਾਂ ਤਾਂ ਡਰਦਾ ਮਾਰਿਆ ਪ੍ਰੇਤ ਮੇਰੇ ਸਾਹਮਣੇ ਨਹੀਂ ਆਇਆ, ਪਰ ਜਦੋਂ ਮਾਰਿਆ ਮੈਂ ਹਰਿਦੁਆਰ ਵਾਲੇ ਗੁਰੂ ਜੀ ਦਾ ਮੰਤਰ ਤੇ ਗੰਗਾ ਜਲ ਦਾ ਛਿੱਟਾ,
ਗੱਲ ਗੱਲ ਕਰਤੇ ਲਈ ਚਲੇ ਮੰਤਰ ਫਿਰੇ ਬਾਜਾ, ਦੇਖ ਮੇਰੇ ਇਲਮ ਕਾ ਤਮਾਸ਼ਾ ਏ ਗਲੀ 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 ਗਲੀ।
ਕਿਉਂ ਕਿਉਂ ਤੜਪਾਈ ਜਾਣਾ ਤੂੰ ਮੈਨੂੰ ਸਵੇਰ ਦਾ? ਕੀ ਵਿਗਾੜਿਆ ਮੈਂ ਤੇਰਾ? ਕਿਉਂ ਤੜਪਾਈ ਜਾਣਾ ਤੂੰ ਮੈਨੂੰ?
ਤੂੰ ਤੇ ਸਾਡਾ ਵਿਗਾੜ ਵੀ ਕੁਝ ਨਹੀਂ ਸਕਦਾ ਭੋਲਿਆ ਪੰਛੀਆ। ਓਏ ਪਰ ਜਿਹੜੇ ਪਿਛਲੇ 5-7 ਦਿਨਾਂ ਤੋਂ ਸਾਰੇ ਪਿੰਡ ਦੇ ਲੋਕਾਂ ਨੂੰ ਗਧੀ ਗੇੜ ਵਿੱਚ ਪਾਈ ਫਿਰਦਾ, ਉਹਨਾਂ ਨੇ ਤੇਰਾ ਕੀ ਵਿਗਾੜਿਆ ਓਏ? ਓਏ ਸਾਹਮਣੇ ਆ ਕੇ ਗੱਲ ਕਰ ਤੂੰ ਮੇਰੇ ਨਾਲ।
ਮੇਰੀ ਜ਼ਮੀਨ ਤੇ ਕਬਜ਼ਾ ਕਰੀ ਬੈਠੇ ਆਓ। ਉਹ ਦੇਖ, ਦੇਖ ਕਿਵੇਂ ਜੰਗਲ ਬਣਾਤਾ ਮੇਰੀ ਜ਼ਮੀਨ ਨੂੰ।
ਪਰ ਜ਼ਮੀਨ ਤਾਂ ਇਹ ਪੰਚਾਇਤੀ ਹੈ, ਪੰਚਾਇਤ ਦਾ ਨਾਮ ਬੋਲਦਾ ਇਸ ਜ਼ਮੀਨ ਉੱਤੇ।
ਮੇਰੀ ਜ਼ਮੀਨ ਹੈ ਮੇਰੀ, ਮੇਰੇ ਪੁਰਖਿਆਂ ਨੂੰ ਇਨਾਮ ਵਿੱਚ ਦਿੱਤੀ ਸੀ ਅੰਗਰੇਜ਼ਾਂ ਨੇ। ਪੰਚਾਇਤ ਨੇ ਕਬਜ਼ਾ ਕੀਤਾ ਹੋਇਆ ਧੱਕੇ ਨਾਲ ਇਸ ਜ਼ਮੀਨ ਤੇ, ਪਰ ਮੈਂ ਲੈ ਕੇ ਹਟੂ ਇਹ ਕਬਜ਼ਾ। ਪੈਰ ਨਹੀਂ ਧਰਨ ਦਿੰਦਾ ਕਿਸੇ ਨੂੰ ਇਸ ਦੀ ਇੱਕ ਇੰਚ ਤੇ।
ਤੇਰੀ ਇਸੇ ਤ੍ਰਿਸ਼ਨਾ ਨੇ ਤੈਨੂੰ ਪ੍ਰੇਤ ਜੂਨੀ ਦੇ ਵਿੱਚ ਸੁੱਟਿਆ ਹੈ, ਨਹੀਂ ਤਾਂ ਤੂੰ ਕਦੋਂ ਦਾ ਅਕਾਲ ਪੁਰਖ ਪਰਮਾਤਮਾ ਨਾਲ ਜੁੜ ਜਾਂਦਾ ਜਾ ਕੇ। ਮੈਂ ਕਹਿੰਦਾ ਹੁਣ ਵੀ ਛੱਡ ਦੇ ਇਸ ਤ੍ਰਿਸ਼ਨਾ ਨੂੰ ਤੇ ਨਿਕਲ ਜਾ ਇੱਥੋਂ। ਜੇ ਮੇਰੀ ਗੱਲ ਮੰਨੇਗਾ ਤਾਂ ਮੈਂ ਤੇਰੀ ਗਤੀ ਕਰਵਾ ਦੂੰਗਾ, ਨਹੀਂ ਤਾਂ ਮੈਂ ਤੈਨੂੰ ਕਾਲੇ ਕੁੱਜੇ ਦੇ ਵਿੱਚ ਬੰਦ ਕਰਕੇ ਅੰਨੀ ਗਲੀ ਦੇ ਵਿੱਚ ਬੰਦ ਕਰਕੇ ਰੱਖ ਦੂੰ। ਹਰਿਦੁਆਰ ਵਾਲੇ ਹੰਸਰਾਜ ਦਾ ਚੇਲਾ ਮੈਂ।
ਨਮਸਕਾਰ ਮੇਰੀ ਉਸ ਗੁਰੂ ਨੂੰ ਨਮਸਕਾਰ ਹੈ, ਪਰ ਇਹ ਮੇਰਾ ਤੇ ਪਿੰਡ ਵਾਲਿਆਂ ਦਾ ਆਪਸੀ ਮਾਮਲਾ ਹੈ, ਤੂੰ ਵਿੱਚ ਕਿਉਂ ਆਉਣਾ ਹੈ?
ਕਿਉਂਕਿ ਮੈਂ ਤੇਰੇ ਵਰਗੇ ਭਟਕੀਆਂ ਆਤਮਾ ਨੂੰ ਸਿੱਧੇ ਰਾਹ ਪਾਉਣ ਵਾਲਾ। ਮੈਂ ਤੈਨੂੰ ਇਸ ਜ਼ਮੀਨ ਤੋਂ ਭਜਾ ਕੇ ਹੀ ਹਟਾਂਗਾ।
ਜਿੰਨੀ ਦੇਰ ਪਿੰਡ ਵਾਲੇ ਇਸ ਥਾਂ ਤੇ ਮੇਰਾ ਹੱਕ ਨਹੀਂ ਮੰਨਦੇ, ਮੈਂ ਇੱਥੋਂ ਕਿਤੇ ਨਹੀਂ ਜਾਂਦਾ। ਲਾ ਤੂੰ ਜ਼ੋਰ, ਵਜਾ ਢੋਲ, ਇਹ ਮੇਰੀ ਜ਼ਮੀਨ ਹੈ, ਮੇਰੀ ਮੇਰੀ ਜ਼ਮੀਨ ਹੈ, ਮੇਰੀ ਮੇਰੀ ਜ਼ਮੀਨ ਹੈ। ਹਾਂ, ਮੇਰੀ ਜ਼ਮੀਨ ਹੈ, ਮੈਂ ਕਿਸੇ ਨੂੰ ਪੈਰ ਨਹੀਂ ਧਰਨ ਦਿੰਦਾ ਇੱਥੇ। ਚਲਾ ਜਾ ਤੂੰ, ਮੇਰੀ ਜ਼ਮੀਨ ਹੈ ਇਹ, ਮੇਰੀ।
ਏ ਮਾਂ ਕਾਲੀ ਕਲਕੱਤੇ ਵਾਲੀਆ।
ਫੇਰ ਤੇ ਭਗਤੋ ਉਹਨੇ ਮੇਰੇ ਤੇ ਇੱਟਾਂ ਰੋੜਿਆਂ ਦਾ ਮੀਂਹ ਵਰਾਣਾ ਸ਼ੁਰੂ ਕਰ ਦਿੱਤਾ। ਬਈ ਕਿਲੋ ਕਿਲੋ ਦਾ ਪੱਥਰ, 2-2 ਕਿਲੋ ਦੀਆਂ ਹੱਡੀਆਂ, 3-3 ਕਿਲੋ ਦਾ ਪੱਥਰ ਤੇ ਭਗਤੋ 5-5 ਕਿਲੋ ਦਾ ਪੱਥਰ। ਪਰ ਜਿਹਦੇ ਤੇ ਉਸ ਗੁਰੂ ਦੀ ਕਿਰਪਾ ਹੋਵੇ ਨਾ, ਉਹਦਾ ਭੂਤ ਪ੍ਰੇਤ ਪਿਸ਼ਾਚ ਰਾਖਸ਼ ਕੋਈ ਕੁਝ ਨਹੀਂ ਵਿਗਾੜ ਸਕਦਾ ਭਗਤੋ।
ਪਰਮਾਤਮਾ ਜੀ, ਹੁਣ ਇਸ ਸਿੰਗ ਵਾਲੇ ਭੂਤ ਦਾ ਇਲਾਜ ਕੀ ਹੈ?
ਇਲਾਜ ਹੈ, ਇਲਾਜ ਹੈ ਸਰਪੰਚ ਸਾਹਿਬ। ਇਹਦਾ ਇਲਾਜ ਇਹ ਹੈ ਕਿ ਇਸ ਉਜਾੜ ਥਾਂ ਦੇ ਵਿੱਚ ਉਸ ਪ੍ਰੇਤ ਦੇ ਨਾਂ ਦਾ ਡੇਰਾ ਬਣਾ ਦਿਓ।
ਆਹੋ, ਊਂ ਵੀ ਇਹ ਜਗ੍ਹਾ ਉਜਾੜ ਹੀ ਪਈ ਐ। ਆਹ ਭੂਤ ਪ੍ਰੇਤ ਦੇ ਮਸਲੇ ਤੋਂ ਪਹਿਲਾਂ ਇੱਥੇ 100 ਵੈਲੀ ਕਵੈਲੀ ਤੁਰੇ ਫਿਰਦੇ ਰਹਿੰਦੇ ਸੀ। ਨਾਲੇ ਜੇ ਗੁਰੂ ਘਰ ਦਾ ਨਾਂ ਲੈਣ ਵਾਲੀ ਕੋਈ ਜਗ੍ਹਾ ਬਣ ਵੀ ਜਾਂਦੀ ਹੈ ਤਾਂ ਇਹਦੇ 'ਚ ਭਲਾ ਕਿਸੇ ਨੂੰ ਕੋਈ ਇਤਰਾਜ਼ ਹੋ ਸਕਦਾ?
ਪਰ ਇੱਕ ਮਿੰਟ ਮੇਰੀ ਗੱਲ ਤਾਂ ਸੁਣੋ। ਇਸ ਗੱਲ ਦੀ ਕੀ ਗਾਰੰਟੀ ਆ ਵੀ ਡੇਰਾ ਬਣਨ ਤੋਂ ਬਾਅਦ ਉਹ ਭੂਤ ਇੱਟਾਂ ਵੱਟੇ ਮਾਰਨੋਂ ਬੰਦ ਕਰ ਦੂਗਾ?
ਨਾ ਤੈਨੂੰ ਮਹਾਤਮਾ ਜੀ ਦੇ ਕਹੇ ਤੇ ਕੋਈ ਸ਼ੰਕਾ?
ਸ਼ੰਕਾ ਤਾਂ ਕੋਈ ਨਹੀਂ, ਪਰ ਫਿਰ ਵੀ ਪਿੰਡ ਦਾ ਪੈਸਾ ਲੱਗਣਾ ਬੇਕਾਰ ਨਾ ਜਾਏ ਕਿਤੇ।
ਜੇ ਇਜਾਜ਼ਤ ਹੋਵੇ ਸਰਪੰਚ ਸਾਹਿਬ, ਮੈਂ ਕੁਝ ਆਖਾਂ?
ਕਹਿ ਬਈ।
ਕਿਉਂ ਨਾ ਇਸ ਭੂਤ ਬਾਰੇ ਕੁਝ ਕਰਨ ਵਾਸਤੇ ਆਪਾਂ ਤਰਕਸ਼ੀਲ ਸੁਸਾਇਟੀਆਂ ਨੂੰ ਸੱਦ ਲਈਏ। ਉਹਨਾਂ ਨੇ ਇੱਟਾਂ ਪੱਥਰ ਡਿੱਗਣ ਦੇ ਬਥੇਰੇ ਕੇਸ ਹੱਲ ਕੀਤੇ ਨੇ।
ਉਹ ਯਾਰ, ਉਹ ਕੀ ਕਰਨਗੇ? ਐਵੇਂ ਇੱਧਰ ਉੱਧਰ ਦੀਆਂ ਗੱਲਾਂ ਮਾਰ ਕੇ ਪਿੰਡ ਦੇ ਹੀ ਕਿਸੇ ਬੰਦੇ ਦਾ ਨਾਂ ਲਾ ਦੇਣਗੇ ਤੇ ਪਰਨਾਲਾ ਫੇਰ ਉੱਥੇ ਦਾ ਉੱਥੇ ਹੀ। ਆਪਾਂ ਨੂੰ ਸਵਾਮੀ ਜੀ ਵਾਲੇ ਫਾਰਮੂਲੇ ਬਾਰੇ ਜ਼ਿਆਦਾ ਸੋਚਣਾ ਚਾਹੀਦਾ ਤੇ ਇਸ ਉਜਾੜ ਵਿੱਚ ਉਸ ਭੂਤ ਦੇ ਨਾਂ ਦਾ ਡੇਰਾ ਬਣਾ ਦੇਣਾ ਚਾਹੀਦਾ।
ਸਵਾਮੀ ਜੀ, ਐ ਨਹੀਂ ਹੋ ਸਕਦਾ। ਪਹਿਲਾਂ ਕੁਝ ਦਿਨ ਤੁਸੀਂ ਇਸ ਉਜਾੜ 'ਚ ਰਹਿ ਕੇ ਦੇਖੋ, ਜੇ ਤੁਹਾਡੇ ਰਹਿੰਦੇ ਸੁੱਖ ਸ਼ਾਂਤੀ ਰਹੀ, ਪਿੰਡ ਵਾਲੇ ਤੁਹਾਨੂੰ ਡੇਰੇ ਜੋਗੀ ਮਾਇਆ ਇਕੱਠੀ ਕਰਕੇ ਦੇ ਦੇਣਗੇ।
ਬਿਲਕੁਲ ਰਹਾਂਗੇ, ਅਸੀਂ ਡਰਦੇ ਨਹੀਂ ਆ ਉਸ ਦੁਸ਼ਟ ਆਤਮਾ ਤੋਂ। ਸਾਨੂੰ ਉਸ ਦਾ ਚੈਲੰਜ ਕਬੂਲ ਹੈ। ਐ ਤ੍ਰਿਸ਼ਨਾ ਦੇ ਸਿੰਗ ਵਾਲੀ ਦੁਸ਼ਟ ਆਤਮਾ, ਤੈਨੂੰ ਮੇਰੀ ਆਖਰੀ ਚੇਤਾਵਨੀ ਹੈ, ਜਾਂ ਤਾਂ ਤੂੰ ਇਸ ਜਗ੍ਹਾ ਨੂੰ ਛੱਡ ਜਾ, ਨਹੀਂ ਤਾਂ ਮੇਰੇ ਗੁਰੂ ਦੇ ਆਸ਼ੀਰਵਾਦ ਨਾਲ ਜੰਗ ਕਰਨ ਲਈ ਤਿਆਰ ਹੋ ਜਾ।
ਸਾਡੇ ਕੋਲੇ ਇਹ ਕੇਸ ਇਸੇ ਪਿੰਡ ਦਾ ਇੱਕ ਨੌਜਵਾਨ ਮਨਦੀਪ ਲੈ ਕੇ ਆਇਆ, ਜਿਹੜਾ ਕਾਲਜ ਵਿੱਚ ਪੜ੍ਹਦਾ, ਗਿਆਨ ਵਿਗਿਆਨ ਦੀ ਸੋਝ ਰੱਖਣ ਵਾਲਾ ਇੱਕ ਚੇਤਨ ਮੁੰਡਾ ਸੀ। ਉਸ ਨੇ ਮੀਟਿੰਗ ਦੇ ਵਿੱਚ ਵੀ ਇਸ ਉਜਾੜ ਥਾਂ ਦੇ ਉੱਤੇ ਡੇਰਾ ਬਣਾਏ ਜਾਣ ਦਾ ਬਹੁਤ ਵਿਰੋਧ ਕੀਤਾ ਸੀ, ਪਰ ਕਿਸੇ ਨੇ ਵੀ ਉਹਦੀ ਗੱਲ ਨਹੀਂ ਸੁਣੀ।
ਮੈਂ ਥੋੜੀ ਸਾਇੰਸ ਵੀ ਪੜ੍ਹੀ ਹੈ ਤੇ ਮੇਰਾ ਮੰਨਣਾ ਇਹ ਹੈ ਕਿ ਬਿਨਾਂ ਕਿਸੇ ਕਿਸਮ ਦਾ ਭੌਤਿਕ ਬਲ ਲਗਾਇਆ ਕੋਈ ਵੀ ਚੀਜ਼ ਆਪਣੀ ਥਾਂ ਤੋਂ 1 ਸੈਂਟੀਮੀਟਰ ਵੀ ਨਹੀਂ ਹਿਲ ਸਕਦੀ। ਪੱਥਰ ਚੁੱਕ ਕੇ ਸੁੱਟਣਾ ਤਾਂ ਬਹੁਤ ਦੂਰ ਦੀ ਗੱਲ ਹੈ।
ਜੇ ਕੋਈ ਸਿਰਫ ਆਪਣੀ ਰੂਹਾਨੀ ਸ਼ਕਤੀ ਦੇ ਨਾਲ ਕਿਸੇ ਚੀਜ਼ ਨੂੰ ਹਿਲਾ ਕੇ ਦਿਖਾ ਦੇਵੇ ਤਾਂ ਤਰਕਸ਼ੀਲ ਸੋਸਾਇਟੀ ਪੰਜਾਬ ਉਸ ਨੂੰ ਲੱਖਾਂ ਰੁਪਏ ਦਾ ਇਨਾਮ ਦੇਵੇਗੀ।
ਪਰ ਪਿੰਡ ਵਿੱਚ ਕੋਈ ਅਜਿਹੀਆਂ ਗੱਲਾਂ ਬਾਰੇ ਨਹੀਂ ਸੀ ਸੋਚ ਰਿਹਾ। ਹਰ ਕਿਸੇ ਨੂੰ ਇੰਤਜ਼ਾਰ ਸੀ ਕਿ ਜੇ ਕੁਝ ਦਿਨ ਸੁੱਖ ਸ਼ਾਂਤੀ ਨਾਲ ਲੰਘ ਜਾਣ ਤਾਂ ਉਸ ਸਾਧ ਨੂੰ ਪੱਕੇ ਤੌਰ ਤੇ ਉਸ ਪੰਚਾਇਤੀ ਜ਼ਮੀਨ ਉੱਪਰ ਡੇਰਾ ਬਣਾ ਦੇਣ ਤੇ ਉਹ ਸਿੰਗ ਵਾਲੇ ਭੂਤ ਤੋਂ ਸਦਾ ਲਈ ਪਿੱਛਾ ਛੁਡਾ ਲੈਣ। ਸਭ ਤੋਂ ਵੱਧ ਉਸ ਦਿਨ ਦਾ ਇੰਤਜ਼ਾਰ ਸੀ ਸਰਦਾਰ ਬਚਨ ਸਿੰਘ ਅਤੇ ਉਸ ਦੇ ਪਰਿਵਾਰ ਨੂੰ, ਕਿਉਂਕਿ ਇਹਨਾਂ ਦੀ ਸਾਰੀ ਜ਼ਮੀਨ ਉਸੇ ਉਜਾੜ ਦੇ ਨੇੜੇ ਸੀ। ਸਿੰਗ ਵਾਲੇ ਭੂਤ ਦੇ ਕਿਸੇ ਵੀ ਹਮਲੇ ਦਾ ਸਭ ਤੋਂ ਵੱਧ ਡਰ ਇਸੇ ਪਰਿਵਾਰ ਨੂੰ ਸੀ। ਤੇ ਤਸੱਲੀ ਵਾਲੀ ਗੱਲ ਇਹ ਸੀ, ਜਦੋਂ ਦਾ ਉਹ ਸਾਧ ਉਸੇ ਉਜਾੜ ਵਿੱਚ ਇੱਕ ਸੁੰਨੀ ਪਈ ਇਮਾਰਤ ਵਿੱਚ ਰਹਿਣ ਲੱਗਾ ਸੀ, ਇੱਟਾਂ ਵੱਟੇ ਡਿੱਗਣ ਦੀ ਕੋਈ ਘਟਨਾ ਨਹੀਂ ਸੀ ਵਾਪਰੀ। ਲੱਗਦਾ ਸੀ ਕਿ ਉਹ ਭੂਤ ਸੱਚਮੁੱਚ ਸਾਧ ਦੀ ਕਰਾਮਾਤੀ ਸ਼ਕਤੀ ਤੋਂ ਡਰ ਗਿਆ ਸੀ। ਲੋਕਾਂ ਦਾ ਉਸ ਸਾਧ ਉੱਪਰ ਵਿਸ਼ਵਾਸ ਬਣਨ ਲੱਗਾ ਤੇ ਉਸ ਥਾਂ ਉੱਪਰ ਪੱਕਾ ਡੇਰਾ ਬਣਾਏ ਜਾਣ ਦੀਆਂ ਸਲਾਹਾਂ ਹੋਣ ਲੱਗੀਆਂ। ਪਰ ਇੱਕ ਦਿਨ
ਭੂਤ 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 ਭੂਤ, ਉਹ ਮਰ ਗਿਆ ਮੈਂ, ਮਾਫ ਕਰੀ ਰੱਬਾ, ਮੈਂ ਨਹੀਂ ਆਉਂਦਾ ਮੁੜ ਕੇ, ਗਲਤੀ ਹੋ ਗਈ।
ਤੇ ਫਿਰ ਜਿਹੜੇ ਮਹਾਤਮਾ ਜੀ ਸਿੰਗ ਵਾਲੇ ਭੂਤ ਤੋਂ ਪਿੰਡ ਨੂੰ ਬਚਾਉਣ ਦੇ ਦਾਅਵੇ ਕਰਦੇ ਸਨ, ਉਹ ਖੁਦ ਆਪਣੀ ਜਾਨ ਬਚਾ ਕੇ ਇਸ ਪਿੰਡ ਵਿੱਚੋਂ ਇਸ ਤਰ੍ਹਾਂ ਨੱਸੇ ਕਿ ਮੁੜ ਕੇ ਕਦੇ ਨਜ਼ਰ ਵੀ ਨਹੀਂ ਆਏ।
ਇਸ ਘਟਨਾ ਨੇ ਪਿੰਡ ਵਾਸੀਆਂ ਨੂੰ ਇੰਨਾ ਡਰਾ ਦਿੱਤਾ ਕਿ ਹੁਣ ਤਾਂ ਲੋਕ ਉਸ ਉਜਾੜ ਦੇ ਆਸਿਓਂ ਪਾਸਿਓਂ ਲੰਘਣੋਂ ਵੀ ਹਟ ਗਏ।
ਕਦੇ ਕਦਾਈ ਸਾਡੇ ਪਿੰਡ ਦਾ ਪਾੜਾ ਮੁੰਡਾ ਮਨਦੀਪ ਤਰਕਸ਼ੀਲ ਸੁਸਾਇਟੀ ਵਾਲਿਆਂ ਨੂੰ ਨਾਲ ਲੈ ਕੇ ਇੱਥੇ ਉਜਾੜ 'ਚ ਗੇੜਾ ਮਾਰਦਾ, ਪਰ ਮੇਰੇ ਖਿਆਲ 'ਚ ਉਹਨਾਂ ਨੂੰ ਵੀ ਇਸ ਬਾਰੇ ਕੁਝ ਬਹੁਤਾ ਸਮਝ ਨਹੀਂ ਲੱਗ ਸਕੀ।
ਪਰ ਅਸੀਂ ਚੁੱਪ ਨਹੀਂ ਸਾਂ ਬੈਠੇ। ਅਸੀਂ ਇਸ ਘਟਨਾ ਦੇ ਹਰੇਕ ਨੁਕਤੇ ਤੇ ਵਿਚਾਰ ਕਰਦੇ ਸੀ, ਜਿਨ੍ਹਾਂ ਵਿੱਚੋਂ ਇੱਕ ਨੁਕਤਾ ਇਹ ਵੀ ਸੀ ਕਿ ਇੱਟਾਂ ਵੱਟੇ ਵੱਜਣ ਦੀਆਂ ਘਟਨਾਵਾਂ ਉਦੋਂ ਹੀ ਵੱਧਦੀਆਂ ਸਨ ਜਦੋਂ ਲੋਕਾਂ ਦੇ ਇੱਧਰ ਆਉਣਾ ਜਾਣਾ ਵੱਧ ਜਾਂਦਾ ਸੀ। ਜਦੋਂ ਲੋਕ ਇੱਧਰ ਆਉਣਾ ਜਾਣਾ ਹਟ ਜਾਂਦੇ ਸੀ ਤਾਂ ਇਹ ਘਟਨਾਵਾਂ ਆਪਣੇ ਆਪ ਹੀ ਬੰਦ ਹੋ ਜਾਂਦੀਆਂ ਸਨ।
ਇੱਕਾ ਦੁੱਕਾ ਬੰਦਾ ਜੇ ਕਦੇ ਕਦਾਈ ਇੱਧਰੋਂ ਲੰਘ ਜਾਂਦਾ, ਭੂਤ ਮਾਈਂਡ ਨਹੀਂ ਸੀ ਕਰਦਾ। ਉਦਾਹਰਣ ਵਜੋਂ ਮੈਂ ਅਕਸਰ ਹੀ ਇਸ ਉਜਾੜ ਵਿੱਚ ਆਉਂਦਾ ਹਾਂ, ਪਰ ਮੈਨੂੰ ਭੂਤ ਨੇ ਕਦੇ ਕੁਝ ਨਹੀਂ ਕਿਹਾ। ਸੋ ਮਤਲਬ ਸਾਫ਼ ਸੀ, ਭੂਤ ਨਹੀਂ ਸੀ ਚਾਹੁੰਦਾ ਕਿ ਲੋਕ ਇੱਧਰ ਆਉਣ। ਹੁਣ ਸਵਾਲ ਇਹ ਪੈਦਾ ਹੁੰਦਾ ਹੈ, ਕਿਉਂ?
ਕਿਉਂਕਿ ਉਹ ਭੂਤ ਇਸ ਥਾਂ ਨੂੰ ਆਪਣੀ ਸਮਝਦਾ ਤੇ ਉਹ ਨਹੀਂ ਚਾਹੁੰਦਾ ਕਿ ਕੋਈ ਉਸ ਦੀ ਜ਼ਮੀਨ ਤੇ ਪੈਰ ਧਰੇ। ਸਿੱਧੀ ਜਿਹੀ ਗੱਲ ਹੈ।
ਫਿਰ ਪੈਟਰੋਲ। ਪਤਾ ਨਹੀਂ ਭੂਤਾਂ ਇੰਨਾ ਪੈਟਰੋਲ ਕਿੱਥੋਂ ਲੈ ਕੇ ਆਉਂਦੀਆਂ ਨੇ।
ਇੱਕ ਹੋਰ ਚੀਜ਼ ਜਿਹੜੀ ਤਰਕਸ਼ੀਲਾ ਨੇ ਵੱਖਰੀ ਵੇਖੀ, ਉਹ ਸਨ ਭੂਤ ਦੁਆਰਾ ਲੋਕਾਂ ਉੱਪਰ ਸੁੱਟੇ ਗਏ ਵੱਟੇ ਤੇ ਹੱਡੀਆਂ। ਆਮ ਅਫਵਾਹਾਂ ਦੇ ਵਿਪਰੀਤ ਇਹ ਇੱਟਾਂ ਦੇ ਛੋਟੇ ਟੁਕੜੇ ਸਨ, ਜਿਨ੍ਹਾਂ ਨੂੰ ਡਰੇ ਹੋਏ ਆਮ ਲੋਕਾਂ ਅਤੇ ਗੱਪੀ ਚੇਲਿਆਂ ਨੇ 5-5 ਕਿਲੋ ਦਾ ਦੱਸਿਆ ਸੀ। ਹੱਡੀਆਂ ਵੀ ਕਿਲੋਮੀਟਰ ਦੂਰੀ ਤੇ ਬਣੀ ਹੱਡਾ ਰੋੜੀ ਤੋਂ ਚੁੱਕੀਆਂ ਗਈਆਂ ਪਸ਼ੂਆਂ ਦੀਆਂ ਸਨ, ਨਾ ਕਿ ਆਦਮੀਆਂ ਦੀਆਂ। ਹੈਰਾਨੀ ਦੀ ਗੱਲ ਇਹ ਸੀ, ਸੁੱਟੇ ਗਏ ਵੱਟੇ ਇਸ ਉਜਾੜ ਦੇ ਬਾਕੀ ਵੱਟਿਆਂ ਨਾਲ ਨਹੀਂ ਸਨ ਮਿਲਦੇ। ਭਾਵ ਉਹ ਹੋਰ ਕਿਤੋਂ ਲਿਆਂਦੇ ਗਏ ਸਨ। ਕਿੱਥੋਂ? ਹੁਣ ਸੱਚਮੁੱਚ ਇਸ ਉਜਾੜ ਧਰਤੀ ਉੱਪਰ ਸਿੰਗ ਵਾਲੇ ਭੂਤ ਦਾ ਕਬਜ਼ਾ ਸੀ। ਡਰੇ ਹੋਏ ਪਿੰਡ ਦੇ ਲੋਕਾਂ ਨੇ ਉਸ ਥਾਂ ਉੱਪਰ ਉਸ ਦਾ ਹੱਕ ਮੰਨ ਲਿਆ ਸੀ। ਸਿੰਗ ਵਾਲਾ ਭੂਤ ਹੁਣ ਇਸ ਥਾਂ ਦਾ ਬੇਤਾਜ ਬਾਦਸ਼ਾਹ ਸੀ। ਲੋਕ ਕਹਿੰਦੇ ਸਨ, ਅਕਸਰ ਸੂਰਜ ਛਿਪਣ ਤੋਂ ਬਾਅਦ ਇਸ ਉਜਾੜ ਵਿੱਚ ਉਸ ਹੰਕਾਰੇ ਹੋਏ ਭੂਤ ਦੇ ਲਲਕਾਰੇ ਸੁਣਦੇ ਸਨ।
ਮੇਰੀ ਜ਼ਮੀਨ ਹੈ, ਖਬਰਦਾਰ ਜੇ ਕੋਈ ਇੱਧਰ ਆਇਆ ਤਾਂ।
ਪਰ ਇਹ ਭੂਤ ਦੀ ਗਲਤਫਹਿਮੀ ਸੀ। ਕੋਈ ਪਿੰਡ ਦੀ ਇਸ ਸਾਂਝੀ ਜ਼ਮੀਨ ਉੱਪਰ ਉਸ ਦੇ ਦਾਅਵੇ ਨੂੰ ਬੜੀ ਦਲੇਰੀ ਨਾਲ ਚੁਣੌਤੀ ਦਿੰਦਾ ਉਸ ਦੀ ਤਲਾਸ਼ ਕਰ ਰਿਹਾ ਸੀ।
ਕੌਣ ਆਏ? ਬਾਹਰ ਨਿਕਲੋ, ਆਇਓ ਪਿੰਡ ਵਾਲਿਓ, ਅੱਜ ਭੂਤ ਫੜ ਲਿਆ, ਅੱਜ ਨਹੀਂ ਜਾਣ ਦੇਣਾ ਇਸ ਨੂੰ। ਤੂੰ ਇੰਨੀ ਰਾਤ ਗਏ ਤੂੰ ਇੱਥੇ ਕਰਦੀ ਸੀ?
ਮੈਂ
ਕੌਣ ਗਿਆ ਭੱਜ ਕੇ ਇਹ?
ਉਹ ਸਰਪੰਚ ਦਾ ਮੁੰਡਾ ਜਗਮੀਤ।
ਉਹ ਸਹੀ ਗੱਲ ਹੈ, ਭੂਤ ਦਾ ਡਰਾਮਾ ਤੁਸੀਂ ਦੋਵੇਂ ਖੇਡਦੇ ਪਏ ਸੀ ਮਿਲ ਕੇ ਪਿੰਡ ਵਾਲਿਆਂ ਨਾਲ।
ਨਹੀਂ ਨਹੀਂ, ਮੈਂ ਕੁਝ ਨਹੀਂ ਕੀਤਾ ਵੀਰ ਜੀ, ਮੈਂ ਕੁਝ ਨਹੀਂ ਕੀਤਾ। ਤੁਸੀਂ ਕਿਸੇ ਨੂੰ ਨਾ ਦੱਸਿਓ, ਮੇਰੇ ਘਰ ਦੇ ਮਾਰ ਦੇਣਗੇ ਮੈਨੂੰ। ਇਹ ਤਾਂ ਉਹਦੀ ਸਕੀਮ ਸੀ। ਮੈਂ ਤਾਂ ਸਿਰਫ ਮਿਲਣ ਆਉਂਦੀ ਸੀ ਜਗਮੀਤ ਨੂੰ। ਉਹਨੇ ਕਿਹਾ ਸੀ ਜੇ ਪਿੰਡ ਵਾਲਿਆਂ ਦੇ ਆਪਾਂ ਇੱਟਾਂ ਵੱਟੇ ਮਾਰਾਂਗੇ ਤਾਂ ਕੋਈ ਨਹੀਂ ਆਉਂਦਾ ਇੱਥੇ। ਪਲੀਜ਼, ਰੱਬ ਦਾ ਵਾਸਤਾ, ਮੈਨੂੰ ਜਾਣ ਦਿਓ, ਮੈਨੂੰ ਜਾਣ ਦਿਓ, ਮੈਨੂੰ ਜਾਣ ਦਿਓ ਇੱਥੋਂ।
ਤਾਂ ਇਹ ਸੀ ਲੋਕਾਂ ਉੱਪਰ ਇੱਟਾਂ ਵੱਟੇ ਸੁੱਟਣ ਵਾਲੇ ਇੱਕ ਸਿੰਗ ਵਾਲੇ ਭੂਤ ਦਾ ਰਾਜ਼। ਜਗਮੀਤ ਦਾ ਇਸੇ ਹੀ ਪਿੰਡ ਦੀ ਕੁੜੀ ਨਾਲ ishq ਚੱਲਦਾ ਸੀ, ਜੋ ਅਕਸਰ ਉਸ ਨੂੰ ਇਸ ਉਜਾੜ ਵਿੱਚ ਮਿਲਣ ਆਉਂਦੀ ਸੀ। ਕੋਈ ਦੇਖ ਨਾ ਲਵੇ, ਇਹ ਡਰ ਉਹਨਾਂ ਨੂੰ ਹਮੇਸ਼ਾ ਬਣਿਆ ਰਹਿੰਦਾ ਸੀ। ਖਾਸ ਕਰਕੇ ਸਿਰੀ ਤਾਂ ਲੰਘਦਾ ਹੀ ਇਸ ਥਾਂ ਦੇ ਬਹੁਤ ਨੇੜਿਓਂ ਸੀ। ਸੋ ਸਭ ਤੋਂ ਪਹਿਲਾਂ ਉਸਨੇ ਸਿਰੀ ਉੱਪਰ ਵੱਟੇ ਸੁੱਟੇ, ਪਰ ਜਦ ਸਿਰੀ ਦਾਰਜੀ ਨੂੰ ਲੈ ਆ ਗਿਆ ਤਾਂ ਭੱਜ ਕੇ ਉਹਨਾਂ ਕੋਲੋਂ ਨਿਕਲਿਆ।
ਇਹ ਵੱਖਰੀ ਗੱਲ ਹੈ ਕਿ ਉਹ ਲੋਕਾਂ ਤੋਂ ਡਰਿਆ ਹੋਇਆ ਸੀ ਤੇ ਲੋਕ ਉਸ ਤੋਂ। ਜਦ ਸਾਧ ਨੇ ਇਸ ਥਾਂ ਉੱਪਰ ਡੇਰਾ ਬਣਾ ਕੇ ਰਹਿਣ ਦੀ ਮੰਗ ਰੱਖੀ ਤਾਂ ਉਹ ਪਰੇਸ਼ਾਨ ਹੋ ਗਿਆ। ਇਸ ਤਰ੍ਹਾਂ ਤਾਂ ਉਹ ਥਾਂ ਹਮੇਸ਼ਾ ਲਈ ਉਸ ਕੋਲੋਂ ਚਲੀ ਜਾਣੀ ਸੀ। ਸੋ ਉਸਨੇ ਇੱਕ ਚਾਲ ਚੱਲੀ।
ਸਵਾਮੀ ਜੀ, ਐ ਨਹੀਂ ਹੋ ਸਕਦਾ। ਪਹਿਲਾਂ ਕੁਝ ਦਿਨ ਤੁਸੀਂ ਇਸ ਉਜਾੜ 'ਚ ਰਹਿ ਕੇ ਦੇਖੋ, ਜੇ ਤੁਹਾਡੇ ਰਹਿੰਦੇ ਸੁੱਖ ਸ਼ਾਂਤੀ ਰਹੀ, ਪਿੰਡ ਵਾਲੇ ਤੁਹਾਨੂੰ ਡੇਰੇ ਜੋਗੀ ਮਾਇਆ ਇਕੱਠੀ ਕਰਕੇ ਦੇ ਦੇਣਗੇ।
ਸਵਾਮੀ ਜੀ ਨੂੰ ਭਜਾਉਣ ਲਈ ਉਸਨੇ ਆਪਣੀ ਮੋਟਰ ਤੋਂ ਪੈਟਰੋਲ ਲਿਆ ਕੇ ਆਪਣੇ ਹੱਥੀਂ ਕੁਟੀਆ ਨੂੰ ਅੱਗ ਲਾਈ।
ਚਾਹੀਦਾ ਤਾਂ ਇਹ ਸੀ ਕਿ ਉਹਨਾਂ ਦੋਹਾਂ ਨੂੰ ਪੰਚਾਇਤ ਦੇ ਸਾਹਮਣੇ ਪੇਸ਼ ਕੀਤਾ ਜਾਂਦਾ ਤਾਂ ਕਿ ਹੋਰ ਲੋਕਾਂ ਨੂੰ ਨਸੀਹਤ ਆਉਂਦੀ, ਪਰ ਕੁੜੀ ਦੀ ਜ਼ਿੰਦਗੀ ਬਾਰੇ ਸੋਚ ਕੇ ਤਰਕਸ਼ੀਲ ਸੁਸਾਇਟੀ ਨੇ ਇਹ ਕੇਸ ਰਫਾ ਦਫਾ ਕਰਨ ਦਾ ਫੈਸਲਾ ਕੀਤਾ। ਉਂਝ ਕੁੜੀ ਅਤੇ ਜਗਮੀਤ ਤੋਂ ਇਹ ਵਾਅਦਾ ਲੈ ਲਿਆ ਗਿਆ ਕਿ ਅੱਗੇ ਤੋਂ ਅਜਿਹੀ ਕੋਈ ਵੀ ਕਾਰਵਾਈ ਨਹੀਂ ਕਰਨਗੇ।
ਸੋ ਦੋਸਤੋ, ਅੱਗੇ ਤੋਂ ਜਦੋਂ ਵੀ ਕਿਤੇ ਇੱਟਾਂ ਵੱਟੇ ਡਿੱਗਣ ਦੀ ਘਟਨਾ ਵਾਪਰੇ, ਇੱਟਾਂ ਨੂੰ ਧਿਆਨ ਨਾਲ ਦੇਖੋ ਤੇ ਵੱਟਿਆਂ ਦਾ ਮੁਆਇਨਾ ਕਰੋ ਤੇ ਉਹਨਾਂ ਹੱਥਾਂ ਨੂੰ ਲੱਭਣ ਦੀ ਕੋਸ਼ਿਸ਼ ਕਰੋ ਜੋ ਇਹ ਸੱਟਦੇ ਹਨ। ਉਹ ਤੁਹਾਨੂੰ ਤੁਹਾਡੇ ਆਂਢ ਗੁਆਂਢ ਵਿੱਚੋਂ ਹੀ ਲੱਭ ਜਾਣਗੇ। ਇਹ ਸਾਡਾ ਚੈਲੰਜ ਹੈ। ਇਹ ਇੱਕ ਮਜ਼ਾਕ ਹੈ।